ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Kaur's The Knitter ਤੇ ਤੁਹਾਡਾ ਫਿਰ ਤੋਂ ਸਵਾਗਤ ਹੈ। ਤੇ ਅੱਜ ਆਪਾਂ ਤੁਹਾਡੇ ਲਈ ਇੱਕ ਹੋਰ ਯੂਨੀਕ ਜਿਹਾ ਡਿਜ਼ਾਈਨ ਲੈ ਕੇ ਆਏ ਹਾਂ। ਤੇ ਇਹ ਜਿਹੜਾ ਡਿਜ਼ਾਈਨ ਹੈਗਾ ਵਾ, ਇਹ ਪੰਜ ਤਿੰਨ ਪੰਜ ਤਿੰਨ ਦੇ ਮਲਟੀਪਲ 'ਚ ਜਾਏਗਾ, ਤਿੰਨ ਸਿਲਾਈ ਦਾ ਡਿਜ਼ਾਈਨ ਹੈਗਾ ਹੈ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਇੱਕ ਰਿਕੁਐਸਟ ਹੈ ਕਿ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਦੱਸਣਾ ਕਿ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਹੈ। ਲਾਈਕ ਜ਼ਰੂਰ ਕਰਕੇ ਜਾਇਆ ਕਰੋ, ਕਿਉਂਕਿ ਵੀਡੀਓ ਜਿੰਨੇ ਵੀ ਹੁੰਦੇ ਉਹਨੇ ਲਾਈਕ ਨਹੀਂ ਆ ਰਹੇ। ਤੇ ਚਲੋ ਆਪਾਂ ਟਾਈਮ ਵੇਸਟ ਕੀਤੇ ਬਿਨਾਂ ਸ਼ੁਰੂ ਕਰਦੇ ਹਾਂ ਆਪਣਾ ਡਿਜ਼ਾਈਨ। ਤੇ ਸਭ ਤੋਂ ਪਹਿਲਾਂ ਆਪਾਂ ਇੱਕ ਕੁੰਡਾ ਜਿਹੜਾ ਉਤਾਰ ਲਵਾਂਗੇ। ਇਹ ਤੁਹਾਨੂੰ ਮੈਂ ਹਰੇਕ ਵੀਡੀਓ 'ਚ ਦੱਸਦੀ ਹਾਂ ਕਿ ਕੁੰਡਾ ਜਿਹੜਾ ਪਹਿਲਾਂ ਉਤਾਰਨਾ ਉਤਾਰਨਾ ਹੈ। ਧਾਗਾ ਆਪਣੇ ਵੱਲੇ ਲੈ ਕੇ ਆਵਾਂਗੇ, ਤਿੰਨ ਕੁੰਡੇ ਉਲਟੇ, ਇੱਕ, ਦੋ, ਤਿੰਨ, ਤਿੰਨ ਕੁੰਡੇ ਉਲਟੇ, ਧਾਗਾ ਅੱਗੇ, ਪੰਜ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ, ਧਾਗਾ ਆਪਣੇ ਵੱਲ ਲੈ ਕੇ ਆਉਣਾ, ਤਿੰਨ ਕੁੰਡੇ ਉਲਟੇ, ਇੱਕ, ਦੋ, ਤਿੰਨ, ਧਾਗਾ ਅੱਗੇ ਖੜ ਕੇ ਪੰਜ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ। ਠੀਕ ਹੈ, ਪੰਜ ਕੁੰਡੇ ਸਿੱਧੇ, ਤਿੰਨ ਕੁੰਡੇ ਉਲਟੇ, ਇੱਕ, ਦੋ, ਤਿੰਨ, ਧਾਗਾ ਅੱਗੇ ਖੜ ਕੇ ਲਾਸਟ ਵਾਲਾ ਸਿੱਧਾ। ਹੁਣ ਆ ਗਏ ਆਪਾਂ ਨੈਕਸਟ ਸਿਲਾਈ ਤੇ, ਯਾਨੀ ਕਿ ਰੋਂਗ ਸਾਈਡ ਤੇ। ਰੋਂਗ ਸਾਈਡ ਤੇ ਜਿਸ ਤਰ੍ਹਾਂ ਦਿਖ ਰਿਹਾ ਹੈ ਸੇਮ ਉਸੇ ਤਰ੍ਹਾਂ ਜਾਊਗਾ। ਇੱਕ ਕੁੰਡਾ ਉਲਟਾ, ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਧਾਗਾ ਆਪਣੇ ਵੱਲ, ਪੰਜ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਉਲਟੇ, ਧਾਗਾ ਅੱਗੇ, ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਤਿੰਨ ਕੁੰਡੇ ਸਿੱਧੇ, ਧਾਗਾ ਆਪਣੇ ਵੱਲ, ਪੰਜ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ, ਧਾਗਾ ਅੱਗੇ, ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਇਹ ਕੁੰਡਾ ਉਲਟਾ।
ਆਪਾਂ ਨੇ ਤਿੰਨ ਉਲਟੀਆਂ, ਤਿੰਨ ਸਿੱਧੀਆਂ ਸਿਲਾਈਆਂ ਚੜਾ ਲਈਆਂ। ਇਹ ਕਿਸ ਤਰ੍ਹਾਂ ਪਤਾ ਲੱਗਣਾ? ਇੱਥੋਂ ਗਿਣਨਾ ਹੈ ਆਪਾਂ, ਇੱਥੋਂ ਕਾਊਂਟ ਕਰਾਂਗੇ। ਇਹ ਇੱਕ, ਦੋ, ਤਿੰਨ ਤੇ ਇਹ ਚਾਰ ਵਾਲੀ ਜਿਹੜੀ ਉੱਪਰੋਂ ਇੱਧਰ ਨੂੰ ਐ ਨੂੰ ਆਈ ਆ, ਯਾਨੀ ਕਿ ਇਹ ਛੇਵੀਂ ਸਿਲਾਈ ਹੈਗੀ, ਠੀਕ ਹੈ। ਛੇਵੀਂ ਸਿਲਾਈ ਤੋਂ ਬਾਅਦ ਆਪਾਂ ਕੀ ਕਰਨਾ? ਸੱਤਵੀਂ ਸਿਲਾਈ ਤੇ ਆ ਗਏ ਹਾਂ, ਠੀਕ ਹੈ। ਪਹਿਲੇ ਵਾਲਾ ਆਪਾਂ ਉਤਾਰ ਲਵਾਂਗੇ, ਠੀਕ ਹੈ। ਧਾਗਾ ਆਪਣੇ ਵੱਲ, ਤਿੰਨ ਪਹਿਲੇ ਉਲਟੇ ਹੀ ਬਣਾਵਾਂਗੇ, ਇੱਕ, ਦੋ, ਤਿੰਨ, ਠੀਕ ਹੈ। ਧਾਗਾ ਅੱਗੇ ਕਰਾਂਗੇ ਆਪਾਂ। ਇਹ ਜਿਹੜੇ ਪੰਜ ਆ, ਇਹਨਾਂ ਨੂੰ ਆਪਾਂ ਹੁਣ ਕਰਨਾ ਹੈ। ਉਹਦੇ ਵਾਸਤੇ ਕੀ ਕਰਾਂਗੇ? ਇਹ ਆਪਾਂ ਦੇਖਦੇ ਪਏ ਆ, ਇੱਕ, ਦੋ, ਇਹ ਵਾਲਾ ਜਿਹੜੀ ਲੂਪ ਆ ਇਹਦੇ ਵਿੱਚੋਂ ਲਵਾਂਗੇ। ਇੱਥੋਂ ਕਿੱਥੋਂ ਲਵਾਂਗੇ? ਇੱਥੋਂ ਇੱਕ ਕੁੰਡਾ ਲਵਾਂਗੇ, ਯਾਨੀ ਕਿ, ਠੀਕ ਹੈ, ਇੱਥੋਂ ਇੱਕ ਕੁੰਡਾ ਲਵਾਂਗੇ ਆਪਾਂ, ਠੀਕ ਹੈ। ਅੱਗੇ ਆਪਾਂ ਇੱਕ ਉਣਾਂਗੇ, ਧਾਗਾ ਆਪਣੇ ਵਾਲੀ ਸਾਈਡ ਕਰਾਂਗੇ, ਇੱਕ, ਦੋ ਤੇ ਤਿੰਨ। ਇਹ ਜਿਹੜੇ ਤਿੰਨ ਆ, ਇਹਨਾਂ ਤਿੰਨਾਂ ਦਾ ਇੱਕ ਕੁੰਡਾ ਕਰ ਦਾਂਗੇ, ਠੀਕ ਹੈ। ਧਾਗਾ ਅਗਲੀ ਸਾਈਡ ਤੇ ਖੜਾਂਗੇ ਤੇ ਇੱਕ ਕੁੰਡਾ ਸਿੱਧਾ, ਠੀਕ ਹੈ। ਅੱਗੇ ਅੱਗੇ ਆਪਾਂ ਕੀ ਕਰਾਂਗੇ? ਇਹ ਜਿਹੜਾ ਕੁੰਡਾ ਹੈ ਇਹ ਵਾਲਾ, ਠੀਕ ਹੈ, ਕਿਹੜਾ ਲੈਣਾ ਹੈ? ਇਹ ਵਾਲਾ ਕੁੰਡਾ ਜਿਹੜਾ, ਠੀਕ ਹੈ, ਇਹਦੇ ਵਿੱਚੋਂ ਦੀ ਆਪਾਂ ਇੱਕ ਕੁੰਡਾ ਹੋਰ ਵਧਾ ਲਾਂਗੇ, ਠੀਕ ਹੈ। ਇੱਥੇ ਆਪਾਂ ਦੋ ਘਟਾਏ ਸੀਗੇ, ਇੱਕ ਆਪਾਂ ਇੱਧਰੋਂ ਵਧਾ ਲਿਆ, ਇੱਕ ਆਪਾਂ ਇੱਧਰੋਂ ਵਧਾ ਲਿਆ, ਪੰਜ ਕੁੰਡੇ ਹੋ ਗਏ ਕੰਪਲੀਟ। ਧਾਗਾ ਆਪਣੀ ਵਾਲੀ ਸਾਈਡ ਲੈ ਆਵਾਂਗੇ, ਤਿੰਨ ਕੁੰਡੇ ਉਲਟੇ, ਇੱਕ, ਦੋ, ਤਿੰਨ, ਠੀਕ ਹੈ। ਤੇ ਧਾਗਾ ਖੜਾਂਗੇ ਅਗਲੀ ਸਾਈਡ ਤੇ, ਇਹ ਨੀਚੇ ਵਾਲੀ ਲੂਪ ਦੇ ਵਿੱਚੋਂ ਇੱਕ ਕੁੰਡਾ ਲਵਾਂਗੇ, ਠੀਕ ਹੈ, ਇੱਕ ਕੁੰਡਾ ਉਣਾਂਗੇ, ਧਾਗਾ ਆਪਣੀ ਵਾਲੀ ਸਾਈਡ ਤੇ ਲਿਆਵਾਂਗੇ, ਇੱਕ, ਦੋ ਤੇ ਤਿੰਨ, ਇਹ ਤਿੰਨ ਦਾ ਇੱਕ ਕਰ ਦੇਵਾਂਗੇ, ਠੀਕ ਹੈ। ਧਾਗਾ ਅਗਲੀ ਸਾਈਡ ਤੇ, ਇੱਕ ਕੁੰਡਾ ਉਣਾਂਗੇ, ਇਹ ਵਾਲੀ ਲੂਪ ਜਿਹੜੀ ਆ ਇਹ ਵਾਲੀ, ਇਹਦੇ 'ਚ ਇੱਕ ਕੁੰਡਾ ਲਵਾਂਗੇ, ਠੀਕ ਹੈ। ਧਾਗਾ ਆਪਣੀ ਸਾਈਡ, ਤਿੰਨ ਕੁੰਡੇ ਉਲਟੇ, ਇੱਕ, ਦੋ, ਤਿੰਨ, ਲਾਸਟ ਵਾਲਾ ਸਿੱਧਾ। ਹੁਣ ਆ ਗਏ ਆਪਾਂ ਰੋਂਗ ਸਾਈਡ। ਰੋਂਗ ਸਾਈਡ ਕਿਸ ਤਰ੍ਹਾਂ ਬਣਾਉਣਾ ਹੈ? ਉਸ ਤਰ੍ਹਾਂ ਹੀ ਸੇਮ, ਪਹਿਲਾ ਉਲਟਾ, ਤਿੰਨ ਸਿੱਧੇ, ਇੱਕ, ਦੋ, ਤਿੰਨ ਸਿੱਧੇ, ਪੰਜ ਉਲਟੇ, ਇੱਕ, ਦੋ, ਤਿੰਨ, ਚਾਰ ਤੇ ਪੰਜ ਉਲਟੇ, ਤਿੰਨ ਸਿੱਧੇ, ਇੱਕ, ਦੋ, ਤਿੰਨ, ਪੰਜ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ, ਤਿੰਨ ਸਿੱਧੇ, ਇੱਕ, ਦੋ, ਤਿੰਨ, ਇੱਕ ਉਲਟਾ। ਇਹ ਕੁਛ ਇਸ ਤਰ੍ਹਾਂ ਦਾ ਡਿਜ਼ਾਈਨ ਜਿਹੜਾ ਬਣ ਕੇ ਰੈਡੀ ਹੋ ਗਿਆ ਹੈ। ਠੀਕ ਹੈ, ਤੁਸੀਂ ਦੇਖ ਸਕਦੇ। ਹੁਣ ਫਿਰ ਅਗੇਨ ਆਪਾਂ ਤਿੰਨ ਉਲਟੀਆਂ ਤਿੰਨ ਸਿੱਧੀਆਂ ਸਲਾਈਆਂ ਚੜਾਵਾਂਗੇ। ਸੇਮ ਪੈਟਰਨ 'ਚ ਕੁਛ ਵੀ ਚੇਂਜ ਨਹੀਂ ਹੋਊਗਾ। ਪਹਿਲਾਂ ਉਤਾਰਾਂਗੇ, ਤਿੰਨ ਉਲਟੇ, ਇੱਕ, ਦੋ, ਤਿੰਨ, ਪੰਜ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ, ਤਿੰਨ ਉਲਟੇ, ਇੱਕ, ਦੋ, ਤਿੰਨ, ਫਿਰ ਪੰਜ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ, ਤਿੰਨ ਉਲਟੇ, ਇੱਕ, ਦੋ, ਤਿੰਨ ਤੇ ਲਾਸਟ ਵਾਲਾ ਇੱਕ ਸਿੱਧਾ। ਇਸ ਤਰ੍ਹਾਂ ਸੇਮ ਆਪਾਂ ਦੋ ਸਲਾਈਆਂ ਸਿੱਧੀਆਂ ਤੇ ਦੋ ਪੁੱਠੀਆਂ ਹੋਰ ਚੜਾ ਲੈਂਦੇ ਹਾਂ, ਫਿਰ ਤੁਹਾਨੂੰ ਫਿਰ ਦੱਸਦੀ ਹਾਂ ਕੀ ਕਰਨਾ। ਤੇ ਆਪਾਂ ਨੇ ਫਿਰ ਤੋਂ ਤਿੰਨ ਸਿੱਧੀਆਂ ਤੇ ਤਿੰਨ ਉਲਟੀਆਂ ਲਾਈਨਾਂ ਬਣਾ ਲਈਆਂ, ਯਾਨੀ ਕਿ ਪੂਰੀਆਂ ਛੇ ਸਲਾਈਆਂ। ਹੁਣ ਫਿਰ ਆਪਣਾ ਇੱਥੇ ਡਿਜ਼ਾਈਨ ਬਣੂਗਾ, ਸੇਮ ਪੈਟਰਨ 'ਚ ਬਣਾਉਣੀ ਹੈ, ਕੁਛ ਵੀ ਚੇਂਜ ਨਹੀਂ ਹੋਊਗਾ। ਠੀਕ ਹੈ, ਇੱਕ ਉਲਟਾ, ਤਿੰਨ ਉਲਟੇ, ਇੱਕ, ਦੋ, ਤਿੰਨ। ਠੀਕ ਹੈ, ਫਿਰ ਉਹੀ ਸੇਮ ਇੱਕ ਕੁੰਡਾ ਇੱਥੋਂ ਲਵਾਂਗੇ ਆਪਾਂ। ਠੀਕ ਹੈ, ਤੇ ਇੱਕ ਕੁੰਡਾ ਅੱਗੋਂ ਉਣਾਂਗੇ, ਧਾਗਾ ਆਪਣੇ ਵੱਲ ਲੈ ਕੇ ਆਵਾਂਗੇ, ਇੱਕ, ਦੋ ਤੇ ਤਿੰਨ। ਇਹ ਤਿੰਨ ਕੁੰਡੇ ਜਿਹੜੇ ਇਹਨਾਂ ਤਿੰਨਾਂ ਦਾ ਆਪਾਂ ਇੱਕ ਕਰ ਦੇਵਾਂਗੇ। ਇਸ ਤਰ੍ਹਾਂ ਤਿੰਨਾਂ ਨੂੰ ਇਕੱਠੇ ਉਣ ਕੇ ਧਾਗਾ ਅੱਗੇ ਖੜਾਂਗੇ, ਇੱਕ ਕੁੰਡਾ ਸਿੱਧਾ। ਹੁਣ ਇੱਥੇ ਆਪਾਂ ਇੱਕ ਕੁੰਡਾ ਘਟਾ ਚੁੱਕੇ ਹਾਂ, ਇੱਕ ਕੁੰਡਾ ਵਧਾਉਣਾ ਹੈ, ਉਹ ਆਪਾਂ ਇੱਥੋਂ ਲਵਾਂਗੇ। ਠੀਕ ਹੈ, ਇਹਦੇ ਨੀਚੇ ਵਾਲੇ ਲੂਪ ਚੋਂ। ਠੀਕ ਹੈ, ਤਿੰਨ ਕੁੰਡੇ ਉਲਟੇ, ਇੱਕ, ਦੋ, ਤਿੰਨ, ਧਾਗਾ ਅੱਗੇ ਖੜ ਕੇ ਇੱਥੋਂ ਆਪਾਂ ਨੀਚਿਓਂ ਇੱਕ ਕੁੰਡਾ ਲਵਾਂਗੇ, ਇੱਥੋਂ ਨੀਚਿਓਂ ਲੈਣਾ ਹੈ ਇੱਕ ਕੁੰਡਾ, ਇੱਕ ਕੁੰਡਾ ਉਣਾਂਗੇ, ਸੈਂਟਰ ਵਾਲੇ ਤਿੰਨਾਂ ਨੂੰ ਧਾਗਾ ਆਪਣੀ ਵੱਲ ਕਰਕੇ ਤਿੰਨ ਨੂੰ ਇੱਕ ਕਰਾਂਗੇ, ਧਾਗਾ ਅੱਗੇ ਖੜਾਂਗੇ, ਇੱਕ ਕੁੰਡਾ ਇੱਥੋਂ ਉਣਾਂਗੇ, ਇੱਕ ਕੁੰਡਾ ਇੱਥੋਂ ਲੂਪ 'ਚ ਲਵਾਂਗੇ, ਠੀਕ ਹੈ। ਧਾਗਾ ਆਪਣੇ ਵੱਲ, ਤਿੰਨ ਕੁੰਡੇ ਉਲਟੇ, ਇੱਕ, ਦੋ, ਤਿੰਨ। ਧਾਗਾ ਅੱਗੇ ਖੜ ਕੇ ਇਹ ਕੁੰਡਾ ਸਿੱਧਾ। ਇਹ ਕੁਛ ਇਸ ਤਰ੍ਹਾਂ ਦਾ ਡਿਜ਼ਾਈਨ ਜਿਹੜਾ ਹੈ ਉਹ ਦਿਖਣ ਲੱਗ ਜੂਗਾ। ਬਹੁਤ ਸੋਹਣਾ ਡਿਜ਼ਾਈਨ ਹੈਗਾ ਵਾ। ਅਗਰ ਤੁਸੀਂ ਵੀ ਬਣਾਉਣਾ ਚਾਹੁੰਦੇ ਹੋ ਤਾਂ ਜ਼ਰੂਰ ਬਣਾਉਣਾ, ਮੈਨੂੰ ਦੱਸਣਾ ਕਿ ਕਿਸ ਤਰ੍ਹਾਂ ਦਾ ਲੱਗਿਆ ਹੈ, ਠੀਕ ਹੈ। ਆਪਣੇ ਸੁਝਾਅ ਜ਼ਰੂਰ ਸ਼ੇਅਰ ਕਰਿਓ ਤੇ ਇਹ ਡਿਜ਼ਾਈਨ ਜਿਹੜਾ ਵਾ ਜ਼ਰੂਰ ਬਣਾ ਕੇ ਦੇਖਿਓ, ਬਹੁਤ ਈਜ਼ੀ ਆ, ਹਰ ਕੋਈ ਬਣਾ ਸਕਦਾ ਇਸ ਡਿਜ਼ਾਈਨ ਨੂੰ। Thanks for watching, subscribe the channel.